ਪਾਰਲੀਮੈਂਟ ਸੈਸ਼ਨ ਜਿਹੜਾ ਕਿ ਖਤਮ ਹੋਣ ਜਾ ਰਿਹਾ ਹੈ, ਉਹਦਾ ਵਿੰਟਰ ਸੈਸ਼ਨ, ਭਾਵੇਂ ਬਹੁਤਾ ਚਿਰ ਪਾਰਲੀਮੈਂਟ ਸੈਸ਼ਨ ਚੱਲਿਆ ਨਹੀਂ, ਉਹ ਆਪੋਜੀਸ਼ਨ ਔਰ ਟ੍ਰੈਜਰੀ ਬੈਂਚਾਂ ਦੀ ਲੜਾਈ ਔਰ ਜਿਹੜੀ ਸਿਕਿਉਰਿਟੀ ਬ੍ਰੀਚ ਹੋ ਗਈ ਔਰ ਲੇਕਿਨ ਉਹਦੇ ਬਾਵਜੂਦ ਵੀ ਮੈਂ ਜਿਹੜੇ ਪੰਜਾਬ ਦੇ ਚਾਰ ਪੰਜ ਮੁੱਦੇ ਚੁੱਕਣ ਦੇ ਵਿੱਚ ਸਫਲ ਰਿਹਾ। ਸਭ ਤੋਂ ਮਹੱਤਵਪੂਰਨ ਮੁੱਦਾ ਸੀ ਬੰਦੀ ਸਿੱਖਾਂ ਦਾ। ਮੈਂ ਪਾਰਲੀਮੈਂਟ ਵਿੱਚ ਆਵਾਜ਼ ਚੁੱਕੀ ਕਿ ਦੇਖੋ, ਬਿਲਕਿਸ ਬਾਨੋ ਕੇਸ ਦੇ ਵਿੱਚ ਜਿਹੜੇ ਰੇਪ ਵਿਕਟਮ ਸੀ, ਘਿਨਾਉਣੇ ਰੇਪ ਦੇ ਵਿਕਟਮ ਸੀ, ਉਹਨਾਂ ਨੂੰ ਵੀ ਗੁਜਰਾਤ ਹਾਈ ਕੋਰਟ ਨੇ ਔਰ ਸਟੇਟ ਗਵਰਨਮੈਂਟ ਨੇ ਪੰਦਰਾਂ ਸਾਲ ਦੇ ਬਾਅਦ ਪੂਰੇ ਹੋਣ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਤਾ। ਸਾਰਿਆਂ ਨੂੰ ਪਤਾ ਹੈ, ਰਾਜੀਵ ਗਾਂਧੀ ਜੀ ਦੇ ਤੀਹ ਸਾਲ ਦੀ ਸਜ਼ਾ, ਕਤਲ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਵੀ ਤੀਹ ਸਾਲ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਰਿਹਾ ਕਰਤਾ। ਔਰ ਮੈਂ ਸਰਕਾਰ ਦਾ ਧਿਆਨ ਦਿਵਾਇਆ ਕਿ ਕਈ ਕੇਸਾਂ ਦੇ ਵਿੱਚ ਰਾਜ ਸਰਕਾਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਘਿਨਾਉਣੇ ਜੁਰਮ ਕਰਨ ਵਾਲਿਆਂ ਨੂੰ ਵੀ ਜਿਹੜੀ ਫਰੀਕੁਐਂਟਲੀ ਪੇਰੋਲ ਦਿੱਤੀ ਜਾ ਰਹੀ ਹੈ, ਉਹਦੇ ਨਾਲ ਸਿੱਖ ਸਮੁਦਾਇ ਦਾ ਹਿਰਦਾ ਬੜਾ ਦੁਖਦਾ ਹੈ। ਔਰ ਇਹਦੇ ਲਈ ਮੈਂ ਮੰਗ ਕੀਤੀ ਕਿ ਰਾਸ਼ਟਰੀ ਤੌਰ ਤੇ ਇੱਕ ਮਾਪਦੰਡ ਹੋਣਾ ਚਾਹੀਦਾ, ਕਿਉਂਕਿ ਪੰਜਾਬ ਵੀ ਭਾਰਤ ਦਾ ਅਟੁੱਟ ਹਿੱਸਾ ਹੈ। ਭਾਰਤ ਦੇ ਵਿੱਚ ਇੱਕੋ ਯਾਰਡ ਸਟਿਕ ਹੋਣੀ ਚਾਹੀਦੀ ਹੈ, ਨਾ ਕਿ ਡਿਫਰੈਂਟ ਸਟੇਟਾਂ ਦੇ ਵਿੱਚ ਡਿਫਰੈਂਟ ਪ੍ਰਿਜ਼ਨਰਸ ਲਈ ਡਿਫਰੈਂਟ ਆਰਬਿਟਰੇਰੀ ਲਾਅ ਹੋਣੇ ਚਾਹੀਦੇ ਹੈ। ਮੈਂ ਯਾਦ ਕਰਾਇਆ ਚੇਅਰਮੈਨ ਸਾਹਿਬ ਨੂੰ ਔਰ ਮੈਂ ਅਪੀਲ ਵੀ ਕੀਤੀ ਪ੍ਰਧਾਨ ਮੰਤਰੀ ਜੀ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਕਿ ਗਿਆਰਾਂ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਇੱਕ ਨੋਟੀਫਿਕੇਸ਼ਨ ਹੋਇਆ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ। ਉਹਦੇ ਬਾਵਜੂਦ ਵੀ ਉਹਦੇ 'ਚ ਹੋਇਆ ਸੀ ਵੀ ਇਹ ਗੁਰਦੀਪ ਸਿੰਘ ਖੇਰਾ, ਪ੍ਰੋਫੈਸਰ ਦਵਿੰਦਰ ਸਿੰਘ ਭੁੱਲਰ, ਇਹਨਾਂ ਦੀ ਜਿਹੜੀ ਰਿਹਾਈ ਕੀਤੀ ਜਾਏ ਤੇ ਸਰਦਾਰ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹਨੂੰ ਉਮਰ ਕੈਦ ਵਿੱਚ ਤਬਦੀਲ ਕੀਤਾ ਜਾਏ, ਪਰ ਉਹ ਮਟੀਰੀਅਲਾਈਜ਼ ਨਹੀਂ ਹੋਈ। ਇਹ ਤਮਾਮ ਬੰਦੀ ਸਿੱਖ ਦਾ ਰਿਵਿਊ ਹੋਣਾ ਚਾਹੀਦਾ। ਮੈਂ ਇਹ ਕਹਿਣਾ ਵੀ ਮੈਰਿਟ ਦੇ ਉੱਤੇ ਜਿਨ੍ਹਾਂ ਦਾ ਕੰਡਕਟ ਅੱਛਾ ਸੀ, ਅੱਛਾ ਹੈ, ਜਿਨ੍ਹਾਂ ਦੀ ਸਜ਼ਾ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ, ਉਹਨਾਂ ਦਾ ਇੱਕ ਵਿਊ ਲੈਣਾ ਚਾਹੀਦਾ, ਜਿਹੜੀਆਂ ਮੈਂ ਉਦਾਹਰਨਾਂ ਦਿੱਤੀਆਂ। ਔਰ ਇਹਨਾਂ ਚੋਂ ਕਈ, ਜਿਵੇਂ ਪ੍ਰੋਫੈਸਰ ਦਵਿੰਦਰ ਸਿੰਘ ਪਾਲ ਸਿੰਘ ਭੁੱਲਰ ਜੀ, ਉਹ ਸਾਡੇ ਅੰਮ੍ਰਿਤਸਰ ਸਾਡਾ ਜਿਹੜਾ ਅਸੀਂ ਸਵਾਮੀ ਵਿਵੇਕਾਨੰਦ ਡਰੱਗ ਰੀਹੈਬ ਸੈਂਟਰ ਚਲਾਉਂਦੇ ਹਾਂ ਉੱਥੇ ਮੈਂਟਲ ਹੈਲਥ ਦਾ, ਉੱਥੇ ਵਿਚਾਰੇ ਐਡਮਿਟ ਰਹੇ। ਇਹਨਾਂ ਚੋਂ ਬਹੁਤੇ ਬੰਦੀ ਸਿੱਖ ਮੈਂ ਸਮਝਦਾ ਮਾਨਸਿਕ ਤੌਰ ਤੇ ਗੰਭੀਰ ਬਿਮਾਰੀਆਂ ਦਾ ਮਾਨਸਿਕ ਸੰਤੁਲਨ ਵੀ ਖੋ ਬੈਠੇ ਨੇ, ਤੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖ ਕੇ ਇਹਨਾਂ ਦਾ ਰਿਵਿਊ ਹੋਣਾ ਚਾਹੀਦਾ ਹੈ ਔਰ ਇੱਕ ਮਾਪਦੰਡ ਦੇ ਨਾਲ ਜਿਵੇਂ ਬਾਕੀਆਂ ਨੂੰ ਦੇ ਨਾਲ ਜੋ ਵੀ ਇੱਕ ਪਾਲਿਸੀ ਵਰਤੀ ਹੈ, ਉਹਦੇ ਤਹਿਤ ਇਹਨਾਂ ਨੂੰ ਵੀ ਇਹਨਾਂ ਦੇ ਕੇਸਿਸ ਰਿਵਿਊ ਕਰਕੇ ਇਹਨਾਂ ਨੂੰ ਜਲਦੀ ਇਹਨਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ।
ਜਦੋਂ ਬਜਟ ਦੇ ਵਿੱਚ ਕੱਲ੍ਹ ਪਾਰਲੀਮੈਂਟਰੀ ਨੇ ਸਪਲੀਮੈਂਟਰੀ ਗ੍ਰਾਂਟਸ ਦਾ ਮੁੱਦਾ ਆਇਆ, ਕਿਉਂਕਿ ਬਜਟ ਪਾਸ ਹੁੰਦਾ ਹੈ ਫਰਵਰੀ, ਜਦੋਂ ਪਾਸ ਹੋ ਜਾਂਦਾ, ਉਸ ਤੋਂ ਬਾਅਦ ਦਸੰਬਰ ਦੇ ਵਿੱਚ ਵਿੰਟਰ ਸੈਸ਼ਨ ਦੇ ਵਿੱਚ ਸਪਲੀਮੈਂਟਰੀ ਗ੍ਰਾਂਟਸ ਆਉਂਦੀਆਂ, ਜਿਹੜੀਆਂ ਕਿ ਐਡੀਸ਼ਨਲ ਗ੍ਰਾਂਟਸ ਆਪਾਂ ਉਹਨਾਂ ਨੂੰ ਕਹਿੰਦੇ ਆ। ਉਹਦੇ 'ਚ ਅਠਵੰਜਾ ਹਜ਼ਾਰ ਤਿੰਨ ਸੌ ਅਠੱਤਰ ਕਰੋੜ ਰੁਪਏ ਦਾ ਖਰਚਾ ਹੋਰ ਦਰਸਾਇਆ ਗਿਆ, ਜਿਹਦੇ 'ਚੋਂ ਮੈਂ ਦੱਸਿਆ ਕਿ ਵੀ ਇਹਦੇ ਨਾਲ ਸਾਡਾ ਜਿਹੜਾ ਬਜਟ ਡੈਫੀਸਿਟ ਹੈ ਉਹ ਪੰਜ ਪੁਆਇੰਟ ਨੌਂ ਪਰਸੈਂਟ ਫਿਸਕਲ ਡੈਫੀਸਿਟ ਹੋ ਜਾਏਗਾ। ਸਾਡਾ F R B M act ਦੇ ਵਿੱਚ ਇੱਕ ਇੱਕ ਧਾਰਾ ਹੈ, ਇੱਕ ਜਿਹੜਾ ਉਹ ਰੈਫਰੈਂਸ ਹੈ ਕਿ ਤਿੰਨ ਪਰਸੈਂਟ ਹੋਣਾ ਚਾਹੀਦਾ ਫਿਸਕਲ ਬਜਟ। ਪਰ ਚਲੋ ਜੇ ਸਰਕਾਰ ਵੈਲਫੇਅਰ ਤੇ ਖਰਚ ਕਰ ਰਹੀ ਹੈ, ਲੇਕਿਨ ਪੰਜਾਬ ਦੇ ਨਾਲ ਰਿਲੇਟਡ ਮੈਂ ਚਾਰ ਪੰਜ ਮੁੱਦੇ ਜਿਹੜੇ ਉਹਦੇ ਤੇ ਦਰਸਾਏ ਕਿ ਇੱਕ ਜਿਵੇਂ ਐਮ ਐਸ M S P ਹੈ, ਉਹ ਖਾਲੀ ਕਣਕ ਔਰ ਝੋਨੇ ਤੇ ਮਿਲ ਰਹੀ ਹੈ, ਨੋਟੀਫਿਕੇਸ਼ਨ ਦੇ ਵਿੱਚ ਸਾਰਾ ਕੁਝ ਹੋਰ ਫਸਲਾਂ ਤੇ ਵੀ ਹੈ। ਫਿਰ ਆਪਾਂ ਕਹਿੰਦੇ ਆ ਕ੍ਰੌਪ ਡਿਵਰਸੀਫਾਈ ਕਰੋ। ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕੈਂਸਰ ਐਕਸਪ੍ਰੈਸ, ਪਾਣੀ ਦਾ ਮਾਹੌਲ, ਵਾਤਾਵਰਨ ਦਾ ਮਾਹੌਲ, ਪਰ ਆਪਾਂ M S P ਦਿੰਦੇ ਹੀ ਨਹੀਂ। ਹੁਣ ਜਿਵੇਂ ਉਹ ਕੋਰਨ ਹੈ, ਮੱਕਾ ਹੈ, ਉਹਦੀ M S P ਉਨੱਤੀ ਸੌ ਰੁਪਏ ਅਨਾਉਂਸ ਕੀਤੀ ਹੈ, ਉਹ ਤੇ ਬਾਜ਼ਾਰ ਦੇ ਵਿੱਚ ਅੱਠ ਸੌ ਤੋਂ ਹਜ਼ਾਰ ਰੁਪਏ ਵਿਕਦਾ ਮੱਕਾ। ਤੇ ਆਪਾਂ ਜਿਹੜਾ M S P ਅਨਾਉਂਸ ਕੀਤੀ ਹੈ, ਨੋਟੀਫਾਈ ਕੀਤੀ ਹੈ, ਉਹ ਮੈਂ ਮੰਗ ਕੀਤੀ ਵੀ ਸਰਕਾਰ ਨੂੰ ਬਾਕੀਆਂ ਫਸਲਾਂ ਤੇ ਵੀ ਦੇਣੀ ਚਾਹੀਦੀ ਹੈ, ਤਾਂ ਹੀ ਗਰੀਬ ਕਿਸਾਨ ਉਹ ਦੂਜੀਆਂ ਫਸਲਾਂ ਬੋਏਗਾ। ਔਰ ਨਾਲ ਹੀ ਜਿਹੜੀ M S P committee ਹੈ, C A C P committee ਹੈ, ਮੈਂ ਤਕਰੀਬਨ ਹਰ ਪਾਰਲੀਮੈਂਟ ਸੈਸ਼ਨ ਦੇ ਵਿੱਚ ਹੀ ਮੈਂ ਆਵਾਜ਼ ਉਠਾਨਾ ਵੀ ਉੱਥੇ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਨਹੀਂ ਹੈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਕੋਈ ਬੰਦਾ, ਕੋਈ ਫਾਰਮਰ, ਕੋਈ ਸਾਇੰਟਿਸਟ, ਕੋਈ ਉੱਥੇ ਖਾਲੀ ਪਈਆਂ C A C P committee 'ਚ। ਉਹ ਜਲਦੀ ਮੈਂ ਕੱਲ੍ਹ ਫਿਰ ਪੁਰਜੋਰ ਅਪੀਲ ਲਿਖਤੀ ਰੂਪ 'ਚ ਕੀਤੀ ਹੈ ਕਿ M S P C A C P committee 'ਚ ਵੀ ਰੱਬ ਦਾ ਵਾਸਤਾ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਦਿਓ। ਹੁਣ ਜਿਵੇਂ ਇਹ ਜਦੋਂ ਵੀ ਇਹ ਪੋਲਿਊਸ਼ਨ ਚੱਲਦੀ ਹੈ ਦਿੱਲੀ 'ਚ, ਪੰਜਾਬ 'ਚ, ਹਰਿਆਣੇ 'ਚ, ਬਲੇਮ ਗੇਮ ਹੈ ਇੱਕ, ਇਹ ਪਿਛਲੇ ਕਈ ਦਹਾਕੇ ਤੋਂ ਚੱਲ ਰਿਹਾ। ਉਹ ਕਹਿੰਦੇ ਪੰਜਾਬ ਤੋਂ ਆ ਰਹੀ ਹਵਾ, ਪੰਜਾਬ ਆਪਣੇ ਅਸੀਂ ਅੰਕੜੇ ਦਿੰਨੇ, ਹਰਿਆਣਾ ਦਾ ਆ ਰਹੀ, ਦਿੱਲੀ ਆ ਰਹੀ, ਇੱਥੋਂ। ਪਰ ਇਹਦਾ ਜਿਹੜਾ ਮੂਲ ਕਾਰਨ ਹੈ ਸਟਬਲ ਬਰਨਿੰਗ, ਉਹਦੇ ਤੇ ਕੋਈ ਉਹਦਾ ਧਿਆਨ ਨਹੀਂ ਦੇ ਰਿਹਾ। ਹੁਣ ਸਟਬਲ ਬਰਨਿੰਗ ਕਿਉਂ ਹੈ ਕਿ ਜਦੋਂ ਆਪਾਂ ਕੰਬਾਈਨ ਹਾਰਵੈਸਟਰ ਨਾਲ ਵੱਢ ਦਿੰਨੇ ਆ ਫਸਲ ਝੋਨਾ, ਤੇ ਉਹ ਥੱਲੇ ਰੈਜ਼ੀਡਿਊਲ ਰਹਿ ਜਾਂਦਾ। ਹੁਣ ਜਦੋਂ ਤੱਕ ਆਪਾਂ ਕਿਸਾਨ, ਉਹ ਢਾਈ ਤਿੰਨ ਲੱਖ ਰੁਪਏ ਦਾ ਮਸ਼ੀਨ ਹੈ, ਭਾਵੇਂ ਹੈਪੀ ਸੀਡਰ ਹੈ, ਬੇਲਰ ਹੈ, ਉਹ ਗਰੀਬ ਕਿਸਾਨ ਤੇ ਨਹੀਂ ਲੈ ਸਕਦਾ। ਹੁਣ ਮੈਂ ਇਹਨਾਂ ਨੂੰ ਕੀਤਾ ਵੀ ਤੁਸੀਂ ਇੰਨਾ ਉਹਦੇ 'ਚ ਐਗਰੀਕਲਚਰ ਦਾ ਬਜਟ ਤੁਸੀਂ ਪਾਸ ਕਰਤਾ, ਲੇਕਿਨ ਸਟਬਲ ਬਰਨਿੰਗ ਦਾ ਉਹਨਾਂ ਨੇ ਉੱਥੇ ਇੱਕ ਡੱਕਾ ਵੀ ਨਹੀਂ ਉਹਦੇ ਦਿੱਤਾ। ਜਦੋਂ ਤੱਕ ਸਟਬਲ ਬਰਨਿੰਗ ਦਾ ਇਕਵਿਪਮੈਂਟ ਹਰ ਬੀਡੀਓ ਲੈਵਲ ਤੇ, ਬਲਾਕ ਡਿਵੈਲਪਮੈਂਟ ਆਫੀਸਰ ਦੇ ਲੈਵਲ ਤੇ ਮਸ਼ੀਨਾਂ ਆਪਾਂ ਨਹੀਂ ਦੇਵਾਂਗੇ, ਕਿਸਾਨਾਂ ਨੂੰ ਉਹ ਮਸ਼ੀਨਾਂ ਦਿੱਤੀਆਂ ਜਾਣ, ਉਹ ਮਸ਼ੀਨਾਂ ਫਿਰ ਸਟਬਲ ਜਿਹੜਾ ਹੈ ਉਹ ਉਹਦੀਆਂ ਗੱਠਾਂ ਬਣਾਉਣ ਤੇ ਨੇੜੇ ਕਿਤੇ ਪਹੁੰਚਾਉਣ। ਬਾਇਓਗੈਸ ਦੇ ਪਲਾਂਟ ਹੈ, ਉਹਦੇ 'ਚ ਬਹੁਤ ਹੁਣ ਅੱਗੋਂ ਹੋ ਰਿਹਾ। ਲੇਕਿਨ ਪ੍ਰੋਬਲਮ ਹੈ ਜਿਹੜੀ ਕੰਬਾਈਨ ਕਿਉਂਕਿ ਵੱਢਦੀ ਹੈ, ਉਹ ਛੱਡ ਦਿੰਦੀ ਹੈ ਡੇਢ ਡੇਢ ਦੋ ਦੋ ਫੁੱਟ, ਉਹਨੂੰ ਕਰਨ ਲਈ ਮਸ਼ੀਨਾਂ ਚਾਹੀਦੀਆਂ, ਮਸ਼ੀਨਾਂ ਦੀ ਲਾਗਤ ਹੈ। ਉਹ ਮਸ਼ੀਨਾਂ ਕੱਲੀ ਪੰਜਾਬ ਸਰਕਾਰ ਲੈ ਨਹੀਂ ਸਕਦੀ, ਆਲਰੇਡੀ that ਹੈ ਸਾਡਾ ਚੱਲ ਰਿਹਾ, ਆਰ ਡੀ ਐਫ ਸਾਨੂੰ ਮਿਲਿਆ ਨਹੀਂ ਹਜੇ, ਉਹ ਸੁਪਰੀਮ ਕੋਰਟ 'ਚ ਕੇਸ ਲੱਗਾ। ਤੇ ਇਹ ਮੈਂ ਕਿਹਾ ਕਿ ਜਦੋਂ ਤੱਕ ਉਹ ਮਸ਼ੀਨਾਂ ਆਪਾਂ ਸਟਬਲ ਬਰਨਿੰਗ ਦੀਆਂ ਕਿਸਾਨਾਂ ਸਟਬਲ ਕੱਟਣ ਲਈ ਉਹਨੂੰ ਨਹੀਂ ਦੇਵਾਂਗੇ, ਉਦੋਂ ਤੱਕ ਇਹ ਇਹ ਚੱਲਦਾ ਰਹੇਗਾ ਬਲੇਮ ਗੇਮ। ਹਰ ਹਰ ਰੁੱਤ ਆਏਗੀ, ਸੂਰਜ ਜਿਵੇਂ ਉਹ ਕਹਿੰਦੇ ਚੜ੍ਹਨਗੇ, ਸੂਰਜ ਲੱਥਣਗੇ, ਇਸ ਤਰ੍ਹਾਂ ਹੀ ਆਪਣਾ ਚੱਲਦਾ ਰਹੇਗਾ। ਫਿਰ ਇਹਦੇ ਨਾਲ ਹੀ ਫੂਡ ਪ੍ਰੋਸੈਸਿੰਗ ਲਈ ਇਹਨਾਂ ਨੇ ਐਗਰੀਕਲਚਰ ਦੇ ਵਿੱਚ ਕੱਲ੍ਹ ਸੱਤ ਹਜ਼ਾਰ ਤੇਈ ਕਰੋੜ ਰੁਪਏ ਦਾ ਵਾਧੂ ਅਲਾਟਮੈਂਟ ਮੰਗੀ। ਪਰ ਦੁੱਖ ਦੀ ਗੱਲ ਹੈ ਬਈ ਫੂਡ ਹੁਣ ਆਪਾਂ ਕਹਿੰਦੇ ਪੰਜਾਬ ਦਾ ਕਿਸਾਨ ਬਈ ਤੁਸੀਂ ਫਰੂਟ ਲਾ ਲਓ, ਵੈਜੀਟੇਬਲ ਲਾ ਲਓ, ਠੀਕ ਹੈ, ਉਹਦੀ ਡਿਮਾਂਡ ਬਹੁਤ ਹੈ, ਪਰ ਇਹ ਪੈਰੀਸ਼ੇਬਲ ਕਮੋਡਿਟੀਜ਼ ਹੈ ਦੇ ਉਹ ਰਹਿੰਦੀਆਂ ਨਹੀਂ। ਆਲੂ ਰਹਿ ਜਾਂਦਾ, ਆਲੂ ਨੂੰ ਵੀ ਕੋਲਡ ਸਟੋਰੇਜ ਚਾਹੀਦਾ। ਜੇ ਆਪਾਂ ਇਹਨਾਂ ਨੂੰ ਉੱਥੇ ਜੋ ਵੀ ਕੋਆਪਰੇ ਫੂਡ ਜਿਹੜੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਨਹੀਂ ਬਣਾਵਾਂਗੇ ਤੇ ਫੂਡ ਪ੍ਰੀਜ਼ਰਵੇਸ਼ਨ ਲਈ, ਫੂਡ ਸਟੋਰੇਜ ਲਈ, ਫੂਡ ਪ੍ਰੋਸੈਸਿੰਗ ਲਈ, ਗ੍ਰੇਡਿੰਗ ਲਈ ਜਦੋਂ ਤੱਕ ਸਰਕਾਰ ਬਜਟ ਨਹੀਂ ਦੇਗੀ ਤੇ ਪੰਜਾਬ ਦਾ ਕਿਸਾਨ ਉਹ ਡਿਵਰਸੀਫਾਈ ਕਿਵੇਂ ਕਰੇਗਾ? ਸਭ ਕਰ ਰਿਹਾ, ਉਹ ਬਹੁਤ ਚੰਗੀ ਹਿੰਮਤ ਉਹਨਾਂ ਨੇ ਮਾਰੀ ਹੈ, ਲੇਕਿਨ ਫਿਰ ਵੀ ਜਦੋਂ ਤੁਸੀਂ ਸੱਤ ਹਜ਼ਾਰ ਤੇਈ ਕਰੋੜ ਰੁਪਇਆ ਦੇ ਰਹੇ ਹੋ ਫੂਡ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਲਈ, ਤੇ ਉਹਦੇ 'ਚ ਐਗਰੀ ਵੈਲਿਊ ਚੇਨ ਲਈ ਐਡੀਸ਼ਨਲ ਹੋਣਾ ਚਾਹੀਦਾ। ਮੈਂ ਇਸ ਲਈ ਵੀ ਮੰਗ ਕੀਤੀ ਕਿ ਅਗਲਾ ਜਿਹੜਾ ਬਜਟ ਹੈ ਐਤਕੀ ਪੂਰਾ ਨਹੀਂ ਆਉਣਾ, ਫਰਵਰੀ 'ਚ ਇੰਟਰਮ ਬਜਟ ਆਉਣਾ, ਤੇ ਇਸ ਆਧਾਰ ਤੇ ਮੈਂ ਇੱਕ ਬੇਸ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਫਰਵਰੀ ਦਾ ਬਜਟ ਹੈ ਘੱਟੋ ਘੱਟ ਉਹਦੇ ਵਿੱਚ ਇੰਟਰਮ ਆ ਜਾਏ ਜਿਹੜਾ ਬਜਟ ਹੈ। ਉਸ ਤੋਂ ਬਾਅਦ ਮੈਂ ਧਿਆਨ ਦਿਲਵਾਇਆ ਕਿ ਜਿਹੜੀ ਪਰ ਕੈਪੀਟਾ ਇਨਕਮ ਹੈ ਭਾਰਤ ਦੀ, ਉਹ ਬੰਗਲਾਦੇਸ਼ ਤੋਂ ਵੀ ਘੱਟ ਹੈ, ਭੂਟਾਨ ਤੋਂ ਵੀ ਘੱਟ ਹੈ, ਮਾਲਦੀਵਸ ਤੋਂ ਵੀ ਘੱਟ ਹੈ। ਔਰ ਕੋ ਜਿਹੜੀ ਵਰਲਡ ਬੈਂਕ ਦੀ ਰਿਪੋਰਟ ਆਈ ਹੈ ਹੁਣੇ, ਉਹਦੇ 'ਚ ਸਾਢੇ ਪੰਜ ਕਰੋੜ ਤੋਂ ਵੀ ਜ਼ਿਆਦਾ ਜਿਹੜੀ ਮਨੁੱਖਤਾ ਹੈ, ਭਾਰਤੀ ਲੋਕ ਹੈ, ਉਹ ਦੁਬਾਰਾ ਗਰੀਬੀ ਦੇ ਵਿੱਚ ਧੱਕੇ ਗਏ ਕੋਵਿਡ ਦੇ ਵਿੱਚ। ਔਰ ਤੁਹਾਨੂੰ ਪਤਾ ਜਿਹੜੀ ਫੂਡ ਇਨਫਲੇਸ਼ਨ ਹੈ, ਉਹ ਖਾਣੇ ਪੀਣੇ ਦੀ ਇੰਨੀਆਂ ਮਹਿੰਗੀਆਂ ਕਿ ਵੀ ਮੈਂ ਹਾਸੋ ਹਾਸੋ ਹੀਣੀ ਗੱਲ ਵੀ ਕੀਤੀ ਕਿ ਵੀ ਮੈਕਡੋਨਲਡ ਵਰਗੀ ਕੰਪਨੀ ਨੇ ਬਰਗਰਾਂ 'ਚ ਟਮਾਟਰ ਪਾਣੇ ਬੰਦ ਕਰਤੇ, ਵੀ ਟਮਾਟਰ ਹੀ ਇੰਨੇ ਮਹਿੰਗੇ ਹੋ ਗਏ। ਤੋ ਇਹਦੀ ਇੱਕ ਜਦੋਂ ਤੱਕ ਅਸੀਂ ਫੂਡ ਜਿਹੜੀ ਇੱਕ ਪ੍ਰਾਈਸ ਮੈਕੈਨਿਜ਼ਮ ਹੁੰਦਾ, ਪ੍ਰਾਈਸ ਕੰਟਰੋਲ ਮੈਕੈਨਿਜ਼ਮ, ਉਹਦੇ ਲਈ ਫੰਡ ਅਲਾਟ ਨਹੀਂ ਕੀਤੇ ਗਏ, ਜਿਹਦੇ ਨਾਲ ਸਰਕਾਰ ਵੇਲੇ ਸਿਰ ਇੰਟਰਵੀਨ ਕਰਦੀ ਹੈ ਔਰ ਫੂਡ ਦੀਆਂ ਜਿਹੜੀਆਂ ਪ੍ਰਾਈਸਿਸ ਹੈ, ਇਨਫਲੇਸ਼ਨ ਨੂੰ ਕੰਟਰੋਲ ਕਰਦੀ ਹੈ।
Price price stabilization fund stabilization fund. ਖਾਦਾਂ ਦੇ ਸਬੰਧ ਵਿੱਚ ਅਕਤੂਬਰ ਦਸੰਬਰ ਦੇ ਵਿੱਚ ਤੀਹ ਤੀਹ ਪਰਸੈਂਟ ਫਰਟੀਲਾਈਜ਼ਰ ਸਬਸਿਡੀ ਕਟੌਤੀ ਕੀਤੀ ਗਈ ਔਰ ਔਰ ਉਹਦੇ ਵਾਸਤੇ ਭਾਵੇਂ ਐਡੀਸ਼ਨਲ ਬਜਟ ਮੰਗਿਆ, ਪਰ ਕਿਸਾਨਾਂ ਨੂੰ ਖਾਦਾਂ ਦੀ ਲੋੜ ਹੈ, ਯੂਰੀਆ ਦੀ ਲੋੜ ਹੈ। ਯੂਰੀਆ ਤੇ ਸਬਸਿਡੀ ਹੈ, ਪਰ ਡੀਏਪੀ, ਐਨਪੀਕੇ ਉਹਦੀ ਅਵੇਲੇਬਿਲਟੀ, ਕਿਉਂਕਿ ਫਿਰ ਖਰੀਫ ਆ ਰਿਹਾ ਤੇ ਉਹਦੀ ਸਬਸਿਡੀ ਰਿਵਿਊ ਹੋਣੀ ਚਾਹੀਦੀ ਹੈ। ਔਰ ਜਿੱਥੇ ਹੈਲਥ ਦੇ ਉੱਤੇ ਬਜਟ ਮੰਗਿਆ ਗਿਆ, ਲੇਕਿਨ ਦੁੱਖ ਦੀ ਗੱਲ ਹੈ ਕਿ ਹਜ਼ਾਰ ਦੀ ਆਬਾਦੀ ਤੇ ਸਾਡੇ ਕੋਲ ਦਸ ਹੀ ਬਿਸਤਰੇ ਨੇ, ਤੇ ਕੋਵਿਡ 'ਚ ਅਸੀਂ ਦੇਖਿਆ ਕਿ ਵੀ ਕਿੱਦਾਂ ਮਿਸਮੈਚ ਸੀ ਡਿਮਾਂਡ ਸਪਲਾਈ ਦਾ। ਸਾਡੇ ਮੇਰੇ ਖਿਆਲ ਹਰ ਘਰ, ਹਰ ਪਰਿਵਾਰ ਵਿੱਚੋਂ ਕੋਈ ਦੋਸਤ, ਰਿਸ਼ਤੇਦਾਰ ਨੇੜੇ ਚੋਂ ਕੋਈ ਨਾ ਕੋਈ ਬੰਦਾ ਚੱਲ ਵਸਿਆ। ਉਹ ਉਹ ਸਮਾਂ ਨਹੀਂ ਭੁੱਲ ਸਕਦਾ। ਪਤਾ ਨਹੀਂ ਲੋਕੀ ਕਿਵੇਂ ਭੁੱਲ ਜਾਂਦੇ ਆ, ਮੈਨੂੰ ਤਾਂ ਨਹੀਂ ਭੁੱਲਦਾ ਉਹ ਦੁੱਖ ਦਾ ਸਮਾਂ ਕਿ ਇੱਥੇ ਆਕਸੀਜਨ ਹੀ ਨਹੀਂ ਸੀ, ਜਿਹੜੇ ਲੱਗੇ ਸੀ ਉਹ ਚੱਲਦੇ ਨਹੀਂ ਸੀ, ਵੈਂਟੀਲੇਟਰ ਜਾਂ ਜੋ ਵੀ ਸਮਾਨ ਲੱਗਿਆ ਸੀ ਪਹੁੰਚਿਆ ਹੀ ਨਹੀਂ ਸਮਾਨ। ਲੇਕਿਨ ਅਸੀਂ ਹਜੇ ਵੀ ਉਹਦੀ ਬਜਟ ਐਲੋਕੇਸ਼ਨ ਨਹੀਂ ਕਰ ਰਹੇ। ਪੇਂਡੂ ਖੇਤਰਾਂ 'ਚ ਤੀਹ ਪਰਸੈਂਟ ਵੀ ਨਹੀਂ ਹੈਗਾ। ਤੇ ਇਸ ਲਈ ਇਹਨਾਂ ਨੂੰ ਸਭ ਤੋਂ ਜਿਹੜਾ ਜਿਵੇਂ ਆਯੁਸ਼ਮਾਨ ਆਯੁਸ਼ਮਾਨ ਭਾਰਤ ਦਾ ਮੈਂ ਡਾਟਾ ਕਢਵਾਇਆ ਪੰਜਾਬ ਦੇ ਵਿੱਚ, ਬਈ ਉਹ ਉੱਥੇ ਆਯੁਸ਼ਮਾਨ ਭਾਰਤ ਦੇ ਕਲੇਮ ਜੇ ਇੱਕ ਲੱਖ ਬੰਦੇ ਨੇ ਕੀਤਾ, ਤੀਹ ਹਜ਼ਾਰ ਬੰਦੇ ਨੂੰ ਕਲੇਮ ਮਿਲਿਆ। ਉਹਦੇ ਪਾਲਿਸੀ 'ਚ ਲਿਖਿਆ, ਹੁਣ ਉਹਨਾਂ ਨੇ ਪਾਰਲੀਮੈਂਟ ਵਿੱਚ ਮੈਨੂੰ ਲਿਖਤੀ ਜਵਾਬ ਦਿੱਤਾ ਕਿ ਆਯੁਸ਼ਮਾਨ ਭਾਰਤ ਦੇ ਹੈਲਥ ਸਕੀਮ 'ਚ ਪੰਜਾਹ ਪਰਸੈਂਟ ਜਿਹੜਾ ਕਲੇਮ ਹੈ ਉਦੋਂ ਹੀ ਮਿਲ ਜਾਏਗਾ ਜਿੱਦਣ ਉਹ ਉਹ ਹਸਪਤਾਲ 'ਚ ਜਾਏਗਾ ਜਾਂ ਆਪਰੇਸ਼ਨ ਕਰਾਏਗਾ। ਹੁਣ ਮੈਨੂੰ ਨਹੀਂ ਪਤਾ ਫੀਲਡ ਗਰਾਊਂਡ ਲੈਵਲ ਤੇ ਉਹ ਪੰਜਾਹ ਪਰਸੈਂਟ ਗਰੀਬ ਵਿਅਕਤੀ ਨੂੰ ਆਯੁਸ਼ਮਾਨ ਆਯੁਸ਼ਮਾਨ ਭਾਰਤ ਜਿਹੜੀ ਹੈਲਥ ਇੰਸ਼ੋਰੈਂਸ ਸਕੀਮ ਹੈ। ਔਰ ਫਿਰ ਮੈਂ ਇਹ ਵੀ ਧਿਆਨ ਦਿਵਾਇਆ ਵੀ ਅਨਇਕੁਐਲਿਟੀ ਆਫ ਇਨਕਮ, ਠੀਕ ਹੈ, ਭਾਰਤ ਦੀ ਜੀਡੀਪੀ ਹਮੇਸ਼ਾ, ਵਿੱਤ ਮੰਤਰੀ ਨੇ ਕਿਹਾ ਸਾਡੀ ਜੀਡੀਪੀ ਬਹੁਤ ਵੱਧ ਰਹੀ ਹੈ, ਉਹ ਹੋਰ ਮੁਲਕਾਂ ਦੇ ਕੰਪੈਰੀਜ਼ਨ ਜ਼ਿਆਦਾ ਹੈ, ਇਨਫਲੇਸ਼ਨ ਵੀ ਜ਼ਿਆਦਾ ਹੈ, ਲੇਕਿਨ ਨਾਲ ਸਾਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਹੜੀ ਸਾਡੀ ਇਨਇਕੁਐਲਿਟੀ ਹੈ, ਦਸ ਪਰਸੈਂਟ ਭਾਰਤੀ ਜਿਹੜੇ ਸਰਮਾਏਦਾਰ ਪੂੰਜੀਪਤੀ ਨੇ, ਦਸ ਪਰਸੈਂਟ ਕੋਲ ਬਹੱਤਰ ਪਰਸੈਂਟ ਇੰਡੀਆ ਦੀ ਵੈਲਥ ਹੈ। ਤੇ ਇਹ ਐਦਾਂ ਲੱਗ ਰਿਹਾ ਜਿਵੇਂ ਵੀ ਕਹਿਣਾ ਨਹੀਂ ਚਾਹੀਦਾ ਵੀ ਅਮੀਰ ਜ਼ਿਆਦਾ ਅਮੀਰ ਹੋ ਰਹੇ ਆ, ਗਰੀਬ ਜ਼ਿਆਦਾ ਗਰੀਬ ਹੋ ਰਹੇ ਆ। ਆਪਾਂ ਨੂੰ ਜਦੋਂ ਤੱਕ ਇਕੁਅਲ ਡਿਸਟ੍ਰੀਬਿਊਸ਼ਨ ਆਫ ਵੈਲਥ ਨਹੀਂ ਹੋਏਗੀ, ਜਿਹੜੀ ਵੀ ਭਾਰਤ ਦੀ ਪ੍ਰੋਗਰੈਸ ਦਾ ਜਿਹੜਾ ਉਹਦਾ ਉਹਦਾ ਫਲ ਹੈ ਉਹ ਲਾਸਟ ਬੰਦੇ ਨੂੰ ਨਹੀਂ ਮਿਲੇਗਾ, ਉਹਦਾ ਸਟੈਂਡਰਡ ਆਫ ਲਿਵਿੰਗ ਨਹੀਂ ਵਧੇਗਾ, ਕਿਸਾਨ ਦਾ, ਗਰੀਬ ਦਾ, ਉਦੋਂ ਤੱਕ ਉਹਨੂੰ he should be partner in the progress. ਔਰ ਅਗਰ dividend of the India's progress will not reach to the poorest of the poor, then I don't think this kind of uh, progress is, is justified. Then maybe it is capitalism and not socialism, and a lot of work has to be done for bringing the equality of income.
ਔਰ ਪੰਜਾਬ ਦੇ ਵਿੱਚ ਮੈਂ ਫਿਰ ਦੁਬਾਰਾ ਤੋਂ ਦੁਹਰਾਇਆ ਵੀ ਰੂਰਲ ਡਿਵੈਲਪਮੈਂਟ ਫੰਡ ਨਹੀਂ ਮਿਲ ਰਿਹਾ, ਸੈਂਟਰਲ ਸਕੀਮਾਂ ਦੇ ਵਿੱਚ ਪੈਸੇ ਨਹੀਂ ਮਿਲ ਰਹੇ, ਈਵਨ ਐਜੂਕੇਸ਼ਨ ਦੇ ਵਿੱਚ ਉਹਨਾਂ ਨੇ ਪੈਸੇ ਮੰਗੇ ਛੇ ਸੌ ਉਣੰਜਾ ਕਰੋੜ ਰੁਪਏ, ਲੇਕਿਨ ਸਾਡੇ ਸਕਿੱਲ ਡਿਵੈਲਪਮੈਂਟ ਲਈ ਵਾਂਝੇ ਰੱਖਿਆ। ਪੰਜਾਬ ਨੂੰ ਬਾਨਵੇਂ ਪਰਸੈਂਟ ਕਟੌਤੀ ਗ੍ਰਾਂਟ ਵਿੱਚ ਮਿਲੀ। ਹੋਰ ਵੀ ਮੈਂ ਕਾਫੀ ਵਿਸਥਾਰ ਨਾਲ ਦੱਸਿਆ ਕਿ ਸੈਂਟਰਲ ਸਕੀਮਾਂ ਦੇ ਵਿੱਚ ਪੰਜਾਬ ਨੂੰ ਅੱਖੋਂ ਓਹਲੇ ਕੀਤਾ ਜਾ ਰਿਹਾ। ਮੈਂ ਬੇਨਤੀ ਕੀਤੀ ਹੱਥ ਜੋੜ ਕੇ ਪ੍ਰਧਾਨ ਮੰਤਰੀ ਜੀ ਨੂੰ ਕਿ ਪੰਜਾਬ ਨੂੰ, ਪੰਜਾਬੀਆਂ ਨੂੰ ਜੋ ਵੀ ਸੈਂਟਰਲ ਸਕੀਮਾਂ ਹੈ, ਉਹ ਉਹਦੇ ਦੌਰਾਨ ਪੰਜਾਬ ਨੂੰ ਵੀ ਜਾ ਕੇ ਤੁਸੀਂ ਵੱਡੀ ਇੰਡਸਟਰੀ ਕੋਈ ਪੰਜਾਬ ਵਿੱਚ, ਕਿਉਂਕਿ ਲੈਂਡਲੌਕ ਸੂਬਾ ਹੈ, ਉੱਥੇ ਸਾਡਾ ਇੱਕ ਹੀ ਲੱਗੀ ਸੀ ਬਹੁਤ ਸਾਲ ਪਹਿਲਾਂ ਐਚ ਐਮ ਈ ਐਲ ਦੀ ਰਿਫਾਈਨਰੀ, ਉਹਨਾਂ ਦੀ ਐਕਸਪੈਂਸ਼ਨ ਆ ਰਹੀ ਹੈ, ਹੁਣ ਹੋਰ ਵੀ ਲੱਗ ਰਹੀਆਂ, ਟਾਟਾ ਵਗੈਰਾ ਲਾ ਰਹੇ ਆ, ਹੋਰ ਲਾ ਰਹੇ, ਪਰ ਵੱਡੇ ਤੌਰ ਤੇ ਭਾਰਤ ਵੱਲੋਂ ਜਿਹੜਾ ਐਫ ਡੀ ਆਈ ਆ ਰਹੀ ਹੈ ਉਹਦੇ ਨਾਲ ਕੋਈ ਨਹੀਂ ਲੱਗ ਰਿਹਾ ਪੰਜਾਬ 'ਚ। ਇੱਕ ਟੈਕਸਟਾਈਲ ਪਾਰਕ ਸੀ, ਉਹ ਮੱਤੇਵਾੜਾ, ਉੱਥੇ ਚੱਕਰ ਪੈ ਗਿਆ ਪੋਲਿਊਸ਼ਨ ਦਾ, ਉਦੋਂ ਬਾਅਦ ਉਹ ਰਵਾਂ ਦਵਾਂ ਹੀ ਹੋ ਗਿਆ ਮਾਮਲਾ। ਐਸ ਟੀ ਪੀ ਪਾਰਕ ਹੈ, ਰਾਜਪੁਰਾ ਇੰਡਸਟਰੀਅਲ ਏਰੀਆ ਹੈ, ਉਹ ਚੱਲ ਹੀ ਨਹੀਂ ਰਿਹਾ, ਉਹ ਉੱਦਾਂ ਹੀ ਪਿਆ, ਹਜ਼ਾਰ ਏਕੜ ਜ਼ਮੀਨ ਹੈ, ਬਹੁਤ ਕੰਮ ਕਰਨ ਵਾਲਾ ਹੈ। ਤੇ ਸਾਨੂੰ ਪੰਜਾਬ ਨੂੰ, ਕੇਂਦਰ ਸਰਕਾਰ ਨੂੰ ਵੀ ਪੰਜਾਬ ਦੀ ਬਾਂਹ ਫੜਨੀ ਚਾਹੀਦੀ ਹੈ ਔਰ ਆਪਣਾ ਇੱਕ ਅੰਗ, ਅਟੁੱਟ ਅੰਗ ਸਮਝ ਕੇ ਪੰਜਾਬੀਆਂ ਨੂੰ ਗਲੇ ਲਾਉਣਾ ਚਾਹੀਦਾ, ਵਿਤਕਰਾ ਨਹੀਂ ਕਰਨਾ ਚਾਹੀਦਾ ਔਰ ਪੰਜਾਬ ਦੀ ਤਾਂ ਕਿ ਖੁਸ਼ਹਾਲੀ ਦੁਬਾਰਾ ਆ ਸਕੇ।
Thank you sir.
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।